ਜੈਕਾਰਾ ਮਾਤਾ ਸਲਾਣੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਿੰਡ ਸੁੰਡਣ ਕਲਾਂ ਦੀਆਂ ਸੰਗਤਾਂ ਨੂੰ ਅਤੇ ਇਲਾਕੇ ਦੀਆਂ ਸੰਗਤਾਂ ਨੂੰ ਇਹ ਬੇਨਤੀ ਆ ਕਿ ਅੱਜ ਮਿਤੀ 25 ਦਸੰਬਰ 2024 ਨੂੰ ਜੈ ਮਾਤਾ ਸਲਾਣੀ ਜੀ ਦੀ ਪ੍ਰਬੰਧਕ ਕਮੇਟੀ ਦੀ ਜਿਹੜੀ ਚੋਣ ਹੋਈ ਆ, ਇਹਨਾਂ ਵੱਲੋਂ ਤੇ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਮੰਦਿਰ ਦੀ ਉਸਾਰੀ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਆ। ਸੋ ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਸਾਡੇ NRI ਵੀਰਾਂ ਭਰਾਵਾਂ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਵੀ ਜਿਸ ਵੀ ਕਿਸੇ ਨੇ ਸਹਿਯੋਗ ਪਾਉਣਾ ਆ, ਇਸ ਮੰਦਿਰ ਦੇ ਵਿੱਚ ਆਪਣਾ ਦਾਨ ਪੁੰਨ ਕਰਨਾ ਆ, ਉਹ ਸਾਡੀ ਜਿਹੜੀ ਆ ਪ੍ਰਬੰਧਕ ਕਮੇਟੀ ਹੈਗੇ ਆ, ਚੇਅਰਮੈਨ ਜਿਹੜੇ ਸਾਡੇ ਪ੍ਰਧਾਨ ਆ ਚੁਣੇ ਹੋਏ ਆ, ਇਹਨਾਂ ਨੂੰ ਕਿਸੇ ਨੂੰ ਵੀ ਜਿਹੜੇ ਉਹ ਤੁਸੀਂ ਇਹਨਾਂ ਨਾਲ ਤਾਲਮੇਲ ਕਰਕੇ, ਇਹਨਾਂ ਦੇ ਨਾਲ ਜਿਹੜਾ ਉਹ ਰਾਬਤਾ ਕਰਕੇ ਇਹਨਾਂ ਨੂੰ ਆਪਣਾ ਪੈਸਾ ਦੇ ਸਕਦੇ ਆ। ਪੈਸੇ ਦਾ ਹਿਸਾਬ ਜਿਹੜਾ ਕੱਲਾ ਕੱਲਾ ਪਾਈ ਪਾਈ ਜਿਹੜਾ ਉਹ ਗਿਣਿਆ ਜਾਊਗਾ। ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ ਬੇਨਤੀ ਆ, ਜਿਹੜੀ ਪ੍ਰਬੰਧਕ ਕਮੇਟੀ ਸਾਡੀ ਚੁਣੀ ਹੋਈ ਆ, ਨਗਰ ਨਿਵਾਸੀਆਂ ਨੂੰ ਵੀ ਇਹਨਾਂ ਨੂੰ ਆਪਣਾ ਜਿਹੜਾ ਦਾਨ ਪੁੰਨ ਕਰਨਾ ਹੈਗਾ ਤੁਸੀਂ ਮੰਦਿਰ ਉਸਾਰੀ ਲਈ, ਮੰਦਿਰ ਦੇ ਯੋਗਦਾਨ ਪਾਉਣ ਲਈ, ਮਾਤਾ ਦਾ ਜਿਹੜਾ ਮੰਦਿਰ ਇਹ ਹੋਣ ਜਾ ਰਿਹਾ ਹੈਗਾ ਆ, ਉਹਦੇ ਵਿੱਚ ਸਲਾਣੀ ਮਾਤਾ ਦਾ ਮੰਦਿਰ ਜਿਹੜਾ ਬਣਨ ਜਾ ਰਿਹਾ ਆ, ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਮਾਤਾ ਦੀ, ਜੈਕਾਰਾ ਮਾਤਾ ਸਲਾਣੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।